ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਗੱਲ ਅਗਲੇ 10 ਦਿਨਾਂ ਦੀ ਕਰਾਂਗੇ, ਯਾਨੀ ਕਿ ਮਾਰਚ ਦੇ ਅਖੀਰ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। 20 ਮਾਰਚ ਦੀ ਸਵੇਰ ਹੈ, ਲਗਭਗ 10 ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ ਦੀ, ਤੇ ਇਸ ਵੇਲੇ ਦੇਖ ਸਕਦੇ ਹਾਂ ਕਿ ਇੱਕ ਹਲਕੀ ਜਿਹੀ ਸਿਸਟਮ ਹੀ, ਜਿਹੜੀ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਅਪਡੇਟ ਦਿੱਤੀ ਸੀ ਕਿ ਬੀਤੇ 24 ਘੰਟਿਆਂ ਤੋਂ ਇਹ ਸਿਸਟਮ ਜਿਹੜੀ ਉੱਪਰ ਦੀ ਲੰਘ ਰਹੀ ਹੈ ਬੱਦਲਵਾਈ ਦੇ ਨਾਲ। ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰਲੇ ਪੱਧਰ ਤੇ ਅੱਜ ਹਲਕੇ ਟੁੱਟਵੇਂ ਜਿਹੇ ਬੱਦਲ ਆ ਜਿਹੜੇ ਲੰਘਦੇ ਰਹਿਣਗੇ ਤੇ ਸਿਸਟਮ ਦਾ ਕੋਈ ਬਹੁਤਾ ਅਸਰ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਨਹੀਂ ਪੈਣਾ। ਕੱਲ੍ਹ ਬੀਤੀ ਰਾਤ ਪਾਕਿਸਤਾਨ ਦੇ ਖਾਸ ਕਰ ਇਸਲਾਮਾਬਾਦ ਵਾਲੇ ਖੇਤਰ ਕਣੀ, ਯਾਨੀ ਕਿ ਉੱਤਰ ਪੱਛਮੀ, ਉੱਤਰ ਪੂਰਬੀ ਖੇਤਰਾਂ ਕਣੀ ਕਿਤੇ ਕਿਤੇ ਇਹ ਸਿਸਟਮ ਸਰਗਰਮ ਰਹੀ ਤੇ ਉੱਥੇ ਹਲਕੇ ਦਰਮਿਆਨੇ ਛਰਾਟੇ ਲੱਗੇ ਨੇ। ਕਿਤੇ ਕਿਤੇ ਕੁਛ ਕੁ ਦੋ ਚਾਰ ਥਾਵਾਂ ਤੇ ਹਲਕੀ ਗੜੇਮਾਰ ਵੀ ਇਹ ਸਿਸਟਮ ਨੇ ਕਰਾਈ ਹੈ। ਸੋ ਅੱਜ ਇਹ ਸਿਸਟਮ ਹੀ ਉੱਪਰ ਦੀ ਲੰਘ ਰਹੀ ਹੈ, ਬੱਦਲਵਾਈ ਸ਼ਾਮ ਤੱਕ ਜਾਰੀ ਰਹਿ ਸਕਦੀ ਹੈ। ਕਿਤੇ ਕਿਤੇ ਸੰਘਣੀ ਤੇ ਕਿਤੇ ਕਿਤੇ ਹਲਕੀ ਟੁੱਟਵੀਂ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰਲੇ ਪੱਧਰ ਤੇ ਅੱਜ ਗੁਜ਼ਰਦੀ ਰਹੇਗੀ। ਮੀਂਹ ਦੇ ਕੋਈ ਆਸਾਰ ਨਹੀਂ ਹੈ ਜੀ। ਹਲਕੇ ਟੁੱਟਵੇਂ ਦੋ ਚਾਰ ਥਾਵਾਂ ਤੇ ਹਲਕੇ ਟੁੱਟਵੀਂ ਜਿਹੀ ਬੂੰਦਾਬਾਂਦੀ, ਕਣੀਆਂ ਡਿੱਗ ਜਾਣੇ ਤੋਂ ਇਨਕਾਰ ਨਹੀਂ ਤੇ ਬਾਕੀ ਮੌਸਮ ਅੱਜ ਗਰਮ ਤੇ ਖੁਸ਼ਕ ਰਹੇਗਾ। ਬੀਤੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਤਾਂਹ ਨੂੰ ਚੜ੍ਹ ਰਹੇ ਨੇ, ਜਿੱਥੇ ਟੈਂਪਰੇਚਰ 27 28 ਤੇ ਆ ਪਹੁੰਚੇ ਸੀ, ਜਿਹੜਾ ਸਿਸਟਮ ਤਕੜਾ ਲੱਗਿਆ ਸੀ ਪਿੱਛੋਂ, ਤੇ ਹੁਣ ਟੈਂਪਰੇਚਰ ਇੱਕ ਵਾਰ ਫਿਰ ਤੋਂ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਚੁੱਕੇ ਨੇ। 30 ਤੋਂ 35 ਦੇ ਵਿਚਕਾਰ ਮੈਕਸੀਮਮ ਟੈਂਪਰੇਚਰ ਜਾ ਰਹੇ ਨੇ ਤੇ ਬੀਤੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਦੇ ਵਿੱਚ ਵਾਧਾ ਲਗਾਤਾਰ ਜਾਰੀ ਹੈ। ਆਉਂਦੇ ਦਿਨਾਂ ਦੇ ਦਰਮਿਆਨ ਟੈਂਪਰੇਚਰ ਹੋਰ ਤਾਂਹ ਨੂੰ ਜਾਣਗੇ। ਆਉਂਦੇ 2-3 ਦਿਨਾਂ ਤੱਕ ਗਰਮ ਤੇ ਖੁਸ਼ਕ ਮੌਸਮ ਰਹਿੰਦਾ ਜਾਪ ਰਿਹਾ ਜੀ। ਅੱਜ 20 ਤਰੀਕ ਹੈ, 25 ਤਰੀਕ ਤੱਕ ਮੋਟੇ ਤੌਰ 'ਤੇ ਮੌਸਮ ਖੁਸ਼ਕ ਰਹੇਗਾ, ਕਿਉਂਕਿ ਨਵਾਂ ਕੋਈ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਤੇ ਗਰਮ ਤੇ ਖੁਸ਼ਕ ਦਿਨ ਰਹਿਣ ਕਰਕੇ ਟੈਂਪਰੇਚਰ 2-3 ਡਿਗਰੀ ਵੱਧ ਸਕਦੇ ਨੇ ਤੇ 34 35 ਦੇ ਟੈਂਪਰੇਚਰ ਜਿਹੜੇ ਪਾਰ ਕਰ ਸਕਦੇ ਨੇ ਪੰਜਾਬ, ਹਰਿਆਣਾ ਦੇ ਵਿੱਚ। ਉਸ ਤੋਂ ਬਾਅਦ ਜੀ ਇੱਕ ਸਿਸਟਮ ਆ ਰਿਹਾ 26, 27, 28 ਨੂੰ, ਜਾਂ ਫਿਰ ਹੋ ਸਕਦਾ 27, 28, 29 ਨੂੰ, ਅੱਗੇ ਪਿੱਛੇ ਹੋ ਸਕਦਾ 12 ਘੰਟੇ। ਤੇ ਇਹ ਸਿਸਟਮ ਹਾਲੇ ਹਲਕੇ ਲੈਵਲ ਦਾ ਜਾਪ ਰਿਹਾ, ਕਿਤੇ ਕਿਤੇ ਕਣੀਆਂ ਦੇ ਆਸਾਰ ਹੋਣਗੇ, ਕਿਤੇ ਕਿਤੇ ਹਲਕੀ ਬੂੰਦਾਬਾਂਦੀ ਛਰਾਟੇ ਲੱਗ ਸਕਦੇ ਨੇ ਤੇ ਇਹ ਸਿਸਟਮ ਦੀ ਜਾਣਕਾਰੀ ਤੁਹਾਨੂੰ ਰੈਗੂਲਰ ਤੌਰ 'ਤੇ ਅਸੀਂ ਦਿੰਦੇ ਰਹਾਂਗੇ। ਫਿਲਹਾਲ ਮਾਰਚ ਦੇ ਅਖੀਰ ਦੇ ਵਿੱਚ ਇਹੀ ਸਿਸਟਮ ਇੱਕ ਆਉਂਦਾ ਜਾਪ ਰਿਹਾ ਤੇ ਕਿੰਨਾ ਕੁ ਪ੍ਰਭਾਵ ਪਾਏਗਾ, ਇਹ ਆਉਂਦੇ ਦਿਨਾਂ ਤੱਕ ਅਪਡੇਟ ਦੀ ਸਟੀਕ ਅਨੁਮਾਨ ਤੁਹਾਨੂੰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਜੀ 31 ਮਾਰਚ ਤੱਕ, ਯਾਨੀ ਕਿ ਅਖੀਰ ਤੱਕ ਪਾਰਾ ਜਿਹੜਾ ਆ ਉਹ ਕਾਫੀ ਤਾਂਹ ਨੂੰ ਚੜ੍ਹਦਾ ਰਹੇਗਾ ਤੇ ਪਾਰੇ ਨੂੰ ਠੱਲ੍ਹ ਪਵੇ ਇੱਦਾਂ ਦਾ ਕੋਈ ਤਗੜਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਇਸ ਲਈ ਗਰਮੀ ਦੀ ਜਿਹੜੀ ਹੈ ਉਹ ਸ਼ੁਰੂਆਤ ਹੋ ਚੁੱਕੀ ਹੈ ਤੇ ਟੈਂਪਰੇਚਰ ਇਸੇ ਤਰ੍ਹਾਂ ਜਿਹੜੇ ਆ ਨਿਰੰਤਰ ਜਾਰੀ ਰਹਿਣਗੇ। ਮੌਸਮ ਵਿਭਾਗ ਵੱਲੋਂ ਫਿਲਹਾਲ ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ, ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਤੇ ਖੁਸ਼ਕ ਮੌਸਮ ਗਰਮ ਰਹਿੰਦਾ ਜਾਪ ਰਿਹਾ। ਉੱਤਰ ਪੱਛਮ ਦੀਆਂ ਹਵਾਵਾਂ ਹਲਕੀ ਰਫ਼ਤਾਰ ਦੇ ਨਾਲ ਚੱਲਦੀਆਂ ਰਹਿਣਗੀਆਂ ਅੱਜ ਵੀ ਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ। ਕੋਈ ਤਬਦੀਲੀ ਮੌਸਮ ਦੇ ਵਿੱਚ ਫਿਲਹਾਲ ਸੰਭਵ ਨਹੀਂ। ਅੱਜ ਜਿਹੜੀ ਸਿਸਟਮ ਇਹ ਲੰਘ ਰਹੀ ਹੈ, ਇਹਦੇ ਸਦਕਾ ਕਿਤੇ ਕਿਤੇ ਜਿਹੜੀ ਆ ਹਵਾਵਾਂ ਤੇਜ਼ ਚੱਲ ਸਕਦੀਆਂ ਨੇ ਕੁਝ ਸਮੇਂ ਦੇ ਲਈ। ਤੇਜ਼, ਬਹੁਤੀਆਂ ਤੇਜ਼ ਨਹੀਂ, ਹਲਕੇ ਦਰਮਿਆਨੀ ਹਵਾ ਜਿਹੜੀ ਆ ਰੁਮਕ ਸਕਦੀ ਹੈ ਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਅੱਜ ਵੀ ਗਰਮ ਤੇ ਖੁਸ਼ਕ ਹੀ ਰਹੇਗਾ ਤੇ ਅਖੀਰਲੇ ਦਿਨਾਂ ਤੱਕ ਇੱਕ ਸਿਸਟਮ ਜਿਹੜਾ ਆ ਰਿਹਾ, ਉਹਦੀ ਅਪਡੇਟ ਤੁਹਾਨੂੰ ਅਸੀਂ ਆਉਂਦੇ ਦਿਨਾਂ ਦੇ ਦਰਮਿਆਨ ਦਿੰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ।